ਇਹ ਕੋਰਸਿਸ ਬਾਬਾ ਬੰਦਾ ਬਹਾਦਰ ਗਰੁੱਪ ਆਫ ਕਾਲਜਸ ਦੇ ਵਿੱਚ ਬਾਬਾ ਬੰਦਾ ਬਹਾਦਰ ਕਾਲਜ ਆਫ ਐਜੂਕੇਸ਼ਨ ਵਿੱਚ ਨਵੇਂ ਕੋਰਸ ਆ ਰਹੇ ਨੇ, ਜੋ ਕਿ BA, BCom, MA Punjabi, English, MCom ਤੇ ਕੁਝ ਡਿਪਲੋਮੇ ਹਨ, ਜਿਵੇਂ ਕਿ ਨੈਨੀ ਕੇਅਰ ਦਾ, ਗਿਵ ਕੇਅਰ ਦਾ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਡਾਟਾ ਸਾਇੰਸਸ ਦਾ। ਇਹ ਜਿਹੜੇ ਕੋਰਸਿਸ ਨੇ, ਇਹ ਇੰਡੀਅਨ ਗਵਰਨਮੈਂਟ ਦੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਅਕੋਰਡਿੰਗ ਪੰਜਾਬ ਸਰਕਾਰ ਨੇ ਦੀ ਯੂਨੀਵਰਸਿਟੀ ਪੰਜਾਬ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦੇ ਐਫੀਲੀਏਟਡ ਕੋਰਸਿਸ ਨੇ। ਇਹਨਾਂ ਦੀ ਫੀਸ ਵੀ ਬੜੀ ਨੋਮੀਨਲ ਹੈ, 10 ਤੋਂ 12 ਹਜ਼ਾਰ ਰੁਪਏ ਇੱਕ ਸਾਲ ਦੀ ਸਿਰਫ BA ਦੀ ਹੈ, ਮਤਲਬ 1000 ਕੁ ਰੁਪਏ ਮਹੀਨਾ ਹੋਈ। BCom ਦੀ 12 ਤੋਂ 14 ਕੁ ਹਜ਼ਾਰ ਹੈ ਤੇ MA ਦੀ ਵੀ 10 ਤੋਂ 12 ਹਜ਼ਾਰ ਹੈ, MCom ਦੀ 12 ਤੋਂ 14 ਹਜ਼ਾਰ ਹੈ ਇੱਕ ਸਾਲ ਦੀ। ਇਹਦੇ ਵਿੱਚ ਸਾਰੀਆਂ ਫੀਸਾਂ ਇਨਕਲੂਡ ਨੇ, ਐਗਜ਼ਾਮੀਨੇਸ਼ਨ ਫੀਸ ਵੀ ਇਹਦੇ ਵਿੱਚ ਹੀ ਹੈ, ਹੋਰ ਬੱਚੇ ਨੂੰ ਕੋਈ ਫੀਸ ਨਹੀਂ ਦੇਣੀ। ਜਿਹੜੇ ਡਿਪਲੋਮੇ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਉਹ 4500 ਰੁਪਈਆ ਹੈ, 4500 ਰੁਪਏ ਫੀਸ ਆ ਉਹਦੀ। ਤੇ ਜਿਹੜੇ ਦੂਜੇ ਗਿਵ ਕੇਅਰ ਤੇ ਨੈਨੀ ਕੇਅਰ, ਉਹਨਾਂ ਦੀ 5 ਤੋਂ 6000 ਰੁਪਏ ਫੀਸ ਹੈ, ਸਰਕਾਰੀ ਫੀਸ।
ਕੌਣ ਕੌਣ ਲੋਕ ਇਹ ਜਿਹੜੇ ਲੈ ਸਕਦੇ ਐਜੂਕੇਸ਼ਨ?
ਤੇ ਕੋਈ ਵੀ ਜਿਹੜੇ ਗਵਰਨਮੈਂਟ EMPLOYEE ਹੋਣ ਜਾਂ ਪ੍ਰਾਈਵੇਟ ਟੀਚਰ ਹੋਣ ਜਾਂ ਪ੍ਰਾਈਵੇਟ EMPLOYEE ਹੋਣ, ਜੋ ਇਗਨੋ ਤੋਂ ਕਰਦੇ ਸੀ ਜਾਂ ਕਿਸੇ ਹੋਰ ਸਟੇਟ ਤੋਂ ਜਾ ਕੇ ਕਰਦੇ ਸੀਗੇ, ਉਹਨਾਂ ਨੂੰ ਲੋੜ ਨਹੀਂ ਹੈ ਹੁਣ। ਹੁਣ faridkot ਵਿੱਚ ਹੀ ਇਹ ਸੈਂਟਰ ਜਗਤ ਗੁਰੂ ਨਾਨਕ ਦੇਵ ਸਟੇਟ ਓਪਨ ਯੂਨੀਵਰਸਿਟੀ ਸੈਂਟਰ ਖੁੱਲ੍ਹ ਗਿਆ ਹੈ। ਇਹ ਐਫੀਲੀਏਟਡ ਕੋਰਸਿਸ ਨੇ, ਇੱਥੇ ਵੀ ਕਰ ਸਕਦੇ ਆ।
ਯੂਨੀਵਰਸਿਟੀ ਪੂਰੀ ਤਰ੍ਹਾਂ ਗਵਰਨਮੈਂਟ ਅਪਰੂਵਡ ਹੈ?
ਹਾਂਜੀ, ਬਿਲਕੁਲ ਸਰਕਾਰੀ ਯੂਨੀਵਰਸਿਟੀ ਹੈ ਜੀ, ਪੰਜਾਬ ਸਰਕਾਰ ਦੀ ਹੀ ਯੂਨੀਵਰਸਿਟੀ ਹੈ। ਉਹਨਾਂ ਵੱਲੋਂ ਹੀ ਇਹ ਕੋਰਸਿਸ ਕਰਾਏ ਜਾ ਰਹੇ ਨੇ, ਕਿਉਂਕਿ ਗਰੀਬ ਬੱਚੇ ਦੀ ਪਹੁੰਚ ਵਿੱਚ ਦਿਨ ਬ ਦਿਨ ਉਚੇਰੀ ਸਿੱਖਿਆ ਦੂਰ ਜਾ ਰਹੀ ਸੀ, ਉਸ ਨੂੰ ਠੀਕ ਕਰਨੀ ਪੰਜਾਬ ਸਰਕਾਰ ਦਾ ਵੱਡਾ ਉਪਰਾਲਾ ਹੈ ਵੀ ਹਰ ਬੱਚੇ ਦੀ ਰੇਂਜ 'ਚ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰ ਸਕੇ ਤੇ ਵੱਧ ਤੋਂ ਵੱਧ ਸਰਕਾਰ ਦੀ ਜੋ ਡਿਵੈਲਪਮੈਂਟ ਦੀ, ਐਜੂਕੇਸ਼ਨ ਨੂੰ ਇਨਰਿਚ ਕਰਨ ਦੀ ਪਾਲਿਸੀ ਆ, ਉਹ ਡਿਵੈਲਪ ਹੋ ਸਕੇ।
ਇਹ ਕੋਈ ਮੁਲਾਜ਼ਮ ਆ ਜਾਂ ਦੂਰ ਰਹਿੰਦਾ, ਨਹੀਂ ਆ ਸਕਦਾ, ਉਹ ਕੀ ਕਰੇ ਫਿਰ?
ਹਾਂ, ਉਹ ਕਰ ਸਕਦੇ ਆ ਕੋਰਸ, ਆਨਲਾਈਨ ਕੋਰਸ ਹੈ ਜੀ। ਇਸ ਕੋਰਸ ਦੀ ਇਹੀ ਸਿਫਤ ਹੈ, ਬੱਚਾ ਜਾਂ ਜੋ ਜਿਹਨੇ ਕਰਨੀ ਉਹ ਘਰ ਰਹਿ ਕੇ ਵੀ ਕਰ ਸਕਦਾ ਹੈ। ਇੱਕ UGC ਦੀ ਇੱਕ ਡਿਊਲ ਡਿਗਰੀ ਪ੍ਰੋਗਰਾਮ ਚੱਲ ਰਿਹਾ ਹੈ। ਜੇ ਬੱਚਾ ਕੋਈ ਰੈਗੂਲਰ ਪੜ੍ਹਾਈ ਕੋਈ ਹੋਰ ਕਰ ਰਿਹਾ ਹੈ, ਜੇ ਚਾਹਵੇ ਤੇ ਆਨਲਾਈਨ ਕੋਰਸ ਵਿੱਚ ਦੋ ਡਿਗਰੀ ਇੱਕ ਟਾਈਮ ਕਰ ਸਕਦਾ ਹੈ। ਇਹ ਡਿਊਲ ਡਿਗਰੀ ਪ੍ਰੋਗਰਾਮ ਨੂੰ ਵੀ ਫੇਵਰ ਕਰਦੀ ਹੈ, ਜਿਹੜੀ ਇਹ ਜਗਤ ਗੁਰੂ ਨਾਨਕ ਦੇਵ ਸਟੇਟ ਓਪਨ ਯੂਨੀਵਰਸਿਟੀ ਦੀ ਪਾਲਿਸੀ ਹੈ, ਜੋ ਇਹ ਪੜ੍ਹਾਈ ਹੈ।
ਇਸ ਤੋਂ ਇਲਾਵਾ ਬਾਬਾ ਬੰਦਾ ਬਹਾਦਰ ਕਾਲਜ ਹੋਰ ਕਿਹੜੀ ਕਿਹੜੀ?
ਜਿਵੇਂ ਤੁਹਾਨੂੰ ਪਤਾ ਹੀ ਹੈ, ਬਾਬਾ ਬੰਦਾ ਬਹਾਦਰ ਕਾਲਜ BEd ਤੇ ETT ਇੱਥੇ ਪਹਿਲੇ ਹੀ ਚੱਲ ਰਹੀ ਹੈ ਤੇ BEd ETT ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਹੈ ਤੇ ETT SCERT Punjab ਵੱਲੋਂ ਇੱਥੇ ਰੈਫੀਲੀਏਟਡ ਕੋਰਸਿਸ ਚੱਲ ਰਹੇ ਹਨ, ਆਲਰੇਡੀ ਚੱਲ ਰਹੇ, ਰੈਗੂਲਰ ਕੋਰਸਿਸ ਹਨ ਤੇ ਉਹਨਾਂ ਦੇ ਵਿੱਚ ਪ੍ਰੋਪਰ ਵੇ ਨਾਲ ਜੋ ਐਡਮਿਸ਼ਨ ਹੈ ਯੂਨੀਵਰਸਿਟੀ ਨਿਯਮਾਂ ਅਨੁਸਾਰ ਤੇ ਸਰਕਾਰ ਹੀ ਕਰਦੀ ਹੈ ਉਹਦੇ ਵਿੱਚ ਪਰ ਇਹਨਾਂ ਦੀ ਐਡਮਿਸ਼ਨ ਅਸੀਂ ਆਪਣੇ ਲੈਵਲ ਤੇ ਕਰ ਸਕਦੇ ਹਾਂ। ਨਰਸਿੰਗ ਦੀ ਐਡਮਿਸ਼ਨ ਵੀ ਜੋ ਹੈ ਉਹ ਸਰਕਾਰ ਦੇ ਲੈਵਲ ਤੇ ਹੁੰਦੀ ਹੈ, ਸੈਂਟਰਲਾਈਜ਼ ਕਾਉਂਸਲਿੰਗ ਥਰੂ ਹੁੰਦੀ ਹੈ, ਸਭ ਪ੍ਰੋਸੈਸ ਇਹ ਹੈ। ਪਰ ਇਸ BEd college ਦੇ ਵਿੱਚ ਜਿਹੜੀ ਜਿੰਨੇ ਜਾਂ ਨਰਸਿੰਗ ਕਾਲਜ ਜਿੰਨੇ ਐਡਮਿਸ਼ਨ ਉਹ ਗਵਰਨਮੈਂਟ ਦੀ ਪਾਲਿਸੀ ਜੋ ਆ ਉਹਦੇ ਅਕੋਰਡਿੰਗ ਹੁੰਦੀਆਂ ਹਨ।
ਜਿਹੜੀ BA ਜਿਹੜੇ ਇਹ ਕੋਰਸਿਸ ਆਏ ਆ, ਇਹਦੇ ਵਿੱਚ ਜਗਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਹ ਆਪਸ਼ਨ ਦਿੱਤੀ ਹੈ ਵੀ ਕਾਲਜ ਜਦੋਂ ਮਰਜ਼ੀ, ਜਿਵੇਂ ਮਰਜ਼ੀ ਐਡਮਿਸ਼ਨ ਕਰ ਸਕਦਾ ਹੈ। ਇਸ ਦੇ ਸੈਸ਼ਨ ਵੀ ਦੋ ਚੱਲਣਗੇ, ਇੱਕ ਅਪ੍ਰੈਲ ਵਾਲਾ ਚੱਲੇਗਾ, ਮਈ ਜੂਨ ਵਾਲਾ, ਤੇ ਇੱਕ ਦਸੰਬਰ ਜਨਵਰੀ ਵਾਲਾ। ਦੋ ਟਾਈਮ ਐਡਮਿਸ਼ਨ ਹੋਏਗੀ ਇਹਦੇ ਵਿੱਚ।
ਦੋ ਵਾਰੀ ਐਡਮਿਸ਼ਨ?
ਦੋ ਵਾਰੀ ਐਡਮਿਸ਼ਨ।
ਯਾਨੀ ਜਿਹੜੇ ਹੁਣ ਪਲੱਸ 2 ਪਾਸ ਆਊਟ ਹੋਏ, ਉਹਨਾਂ ਲਈ ਸੁਨਹਿਰੀ ਮੌਕਾ ਹੈ।
ਬਿਲਕੁਲ ਸੁਨਹਿਰੀ ਮੌਕਾ ਜੀ। ਕੋਈ ਵੀ ਬੱਚਾ, ਜਿਵੇਂ ਕਿਸੇ ਬੱਚੇ ਨੂੰ ਐਡਮਿਸ਼ਨ ਨਹੀਂ ਮਿਲਦੀ, ਗਵਰਨਮੈਂਟ ਕਾਲਜਸ 'ਚ ਟਰਾਈ ਕਰਦੇ ਆ, ਔਖੇ ਹੁੰਦੇ ਆ ਜਾਂ ਦੂਰ ਜਾਣਾ ਪੈਂਦਾ, ਉਹਨਾਂ ਨੂੰ ਹੋਰ ਦੂਰ ਜਾਣ ਦੀ ਲੋੜ ਨਹੀਂ। ਇੱਥੇ ਹੀ BA, BCom ਦੇ ਕਲਾਸਿਸ ਵੀ ਲੱਗਣਗੀਆਂ ਤੇ ਪੜ੍ਹਾਈ ਵੀ ਹੋਏਗੀ।